ਮੈਂ ਆਜੀ ਕਰਨਲ ਐਮ ਐਸ ਪੋਨੀਆ ਸਤ ਸਿਕ ਦਾ ਕਮਾਂਡਿੰਗ ਅਫਸਰ ਰਹਾ ਮੈਂ ਤੇ ਮੈਨੂੰ ਸੁਭਾਗ ਇਹ ਪ੍ਰਾਪਤ ਹੈ ਕਿ ਮੈਂ 1963 ਦੇ ਵਿੱਚ ਐਜ਼ ਅ ਸੈਕੰਡ ਲੈਫਟੀਨੈਂਟ ਇੱਥੇ ਗਿਆ ਸੀ ਤੇ ਅਫਸਰਾਂ ਦੇ ਵਿੱਚੋਂ ਮੈਂ ਪਹਿਲਾ ਅਫਸਰ ਆ ਜਿਹੜਾ ਇੱਥੇ ਲੈਫਟੀਨੈਂਟ ਤੋਂ ਬਾਅਦ ਕਰਨਲ ਬਣ ਕੇ ਇਸ ਪਲਟਨ ਦੇ ਵਿੱਚ ਕਮਾਂਡਿੰਗ ਅਫਸਰ ਰਹਾ ਅਤੇ 1965 ਦੀ ਲੜਾਈ ਦੇ ਵਿੱਚ ਜਿੱਥੇ ਅਸੀਂ ਪਾਕਿਸਤਾਨੀਆਂ ਦੇ ਅਗੇ ਜਿੱਤ ਪ੍ਰਾਪਤ ਕੀਤੀ ਉਸ ਦੇ ਵਿੱਚ ਮੈਂ ਹਿੱਸਾ ਲਿਆ ਤੇ ਹੁਣ ਤੋਂ ਇਹਨਾਂ ਦੇ ਨਾਲ ਉਹ ਜਿਸ ਤਰ੍ਹਾਂ ਕਹਿੰਦੇ ਕਿ ਐਨਐਸ ਵਾਗ ਪ੍ਰਾਪਤ ਹੋਏ ਨੇ ਥਾਂ ਥਾਂ ਦੇ ਜਗ੍ਹਾ ਜਗ੍ਹਾ ਦੇ ਉੱਪਰ ਮੈਂ ਹਮੇਸ਼ਾ ਇਹਨਾਂ ਨੂੰ ਕਹਿੰਦਾ ਸੀ ਕਿ ਹੁਣ ਵੀ ਕਹਿਦਾ ਰਹਿਣਾ ਕਿ ਇਨਹੀ ਕੀ ਕਿਰਪਾ ਕੇ ਸਜੇ ਹਮ ਹੈ ਨਹੀਂ ਮੋਸੋ ਗਰੀਬ ਕਰੋੜ ਪਰੇ ਸਾਡੇ ਵਰਗੇ ਤਾਂ ਬਹੁਤ ਹੁੰਦੇ ਨੇ ਤੇ ਤੇ ਸੁਭਾਗ ਇਸ ਲਈ ਪ੍ਰਾਪਤ ਹੋਇਆ ਕਿ ਬਾਕੀ ਵੀ ਅਫਸਰ ਸਾਹਿਬਾਨ ਹੁੰਦੇ ਆ ਸਭ ਨੇ ਆਪਣਾ ਆਪਣਾ ਕੰਮ ਕੀਤਾ ਪਰ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਹੁਣ ਤੱਕ ਮੇਰਾ ਲਗਾਓ ਇਹਨਾਂ ਨਾਲ ਹੈ 1963 ਤੋਂ ਤੇ ਇਹਨਾਂ ਦੇ ਕਰਕੇ ਅਸੀਂ ਤੁਰੇ ਫਿਰਦੇ ਆ ਛਾਤੀ ਚੌੜੀ ਕਰਕੇ ਉਸ ਸਮੇਂ ਦੀ ਗੱਲ ਕਰੀ ਤਾਂ ਦੇਸ਼ ਭਗਤਾਂ ਤੇ ਬਸੇ ਅੱਜ ਕੱਲ ਦੇ ਨੌਜਵਾਨਾਂ ਕੀ ਦੇਖਦੇ ਹਾਂ ਅੱਜ ਕੱਲ ਦੇ ਨੌਜਵਾਨ ਦੇ ਵਿੱਚ ਵੀ ਉਸ ਤਰ੍ਹਾਂ ਦਾ ਉਤਸ਼ਾਹ ਹੋਏਗਾ ਉਸ ਤਰ੍ਹਾਂ ਦੀ ਜੋਸ਼ ਹੈ ਉਸ ਤਰ੍ਹਾਂ ਦੇ ਤਰੀਕਾ ਹੈ ਲੇਕਿਨ ਅੱਜ ਕੱਲ ਇਸ ਤਰ੍ਹਾਂ ਜ਼ਮਾਨਾ ਹੀ ਬਦਲ ਗਿਆ ਉਸ ਤਰ੍ਹਾਂ ਦੇ ਨੌਜਵਾਨ ਵੀ ਸ਼ਾਇਦ ਉਸ ਤਰ੍ਹਾਂ ਬਦਲ ਗਏ ਹੋਣਗੇ ਜਿਸ ਤਰ੍ਹਾਂ ਆਪਾਂ ਕਹਿੰਦੇ ਆ ਅੱਜ ਕੱਲ ਜਨਰੇਸ਼ਨਾਂ ਨੇ ਉਹਨਾਂ ਦੇ ਗੈਪ ਨੇ ਫਰਕ ਰੋ ਮੇਰੇ ਬੱਚੇ ਹੋਰ ਤਰ੍ਹਾਂ ਸੀ ਮੇਰੇ ਪੋਤੇ ਹੋਰ ਤਰ੍ਹਾਂ ਆ ਜੈਨ ਜ਼ੀ ਜਿਨ੍ਹਾਂ ਨੂੰ ਕਹਿੰਦੇ ਆ ਹੁਣ ਜੇ ਜਿਸ ਤਰ੍ਹਾਂ ਜੈਨਸੀ ਕੰਮ ਕਰਦੇ ਆ ਹਿੰਦੁਸਤਾਨ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਜਵਾਨਾਂ ਨੇ ਵੀ ਉਸ ਤਰੀਕੇ ਦੇ ਨਾਲ ਐਟੀਟਿਊਡ ਉਹ ਹੋ ਜਾਂਦਾ ਇਹ ਨਹੀਂ ਹੈ ਕਿ ਕੰਮ ਘੱਟ ਕਰਦੇ ਆ ਵਧੀਆ ਕੰਮ ਕਰਦੇ ਆ ਉਸ ਤਰ੍ਹਾਂ ਹੀ ਕੰਮ ਕਰਦੇ ਆ ਮਿਲਦੇ ਆ ਵੀ ਸਾਰਿਆਂ ਨੂੰ ਤੇ ਜੋਸ਼ ਉਹ ਨਹੀਂ ਹੈ ਭਰਤੀ ਲਈ ਨੌਜਵਾਨ ਘਟ ਜਾਂਦੇ ਨੇ ਜਿੱਦਕੇ ਪਹਿਲਾਂ ਦੇਖਿਆ ਨੇ ਕਿ ਭਰਤੀ ਲਈ ਦੌੜ ਲੱਗੀ ਨਹੀਂ ਸੀ ਨੌਜਵਾਨਾਂ ਦੀ ਪੇਟ ਹੁੰਦੀ ਸੀ ਪਰ ਹੁਣ ਨੌਜਵਾਨ ਘਟ ਗਏ ਨੇ ਹੁਣ ਬਾਹਰ ਦੇ ਵਿਦੇਸ਼ਾਂ ਤੋਂ ਉੱਤਰਦੇ ਇਹ ਬੜਾ ਔਖਾ ਜਿਹਾ ਸਵਾਲ ਤੁਸੀਂ ਪੁੱਛਿਆ ਤੇ ਮੈਂ ਤਾਂ ਇਹ ਕਹਾਗਾ ਕਿ ਜਦੋਂ ਬੰਦੇ ਨੂੰ ਕਿਸੇ ਨੂੰ ਲੋੜ ਹੁੰਦੀ ਹੈ ਕੰਮ ਦੀ ਅਫਸਰ ਨੂੰ ਆਪਣੀ ਜਗ੍ਹਾ ਜਵਾਨ ਨੂੰ ਆਪਣੀ ਜਗ੍ਹਾ ਉਹ ਉੱਥੇ ਪਹੁੰਚ ਜਾਂਦਾ ਹੈ ਤੇ ਜਦੋਂ ਉਹਨੂੰ ਨੌਕਰੀ ਮਿਲ ਜਾਂਦੀ ਹੈ ਤੇ ਉਹਨੂੰ ਆਪਣੇ ਦਿਲ ਲਾ ਕੇ ਉਹਨੇ ਤਸੱਲੀ ਦੇ ਨਾਲ ਅੱਛਾ ਬਹੁਤ ਅੱਛਾ ਕੰਮ ਕਰਨਾ ਚਾਹੀਦਾ ਮੈਂ ਕੈਪਟਨ ਦਰਬਾਰਾ ਸਿੰਘ ਕਿ ਕੋਈ ਇਹ ਅਸੀਂ ਸ਼ਹੀਦਾਂ ਦਾ ਮਨਾਉਨੇ ਆ ਸਾਨੂੰ 1965 ਦੇ ਜਿਹੜੇ ਸਾਡੇ ਨਾਲ ਜਵਾਨ ਸ਼ਹੀਦ ਹੋਏ ਆ ਉਹਨਾਂ ਦਾ ਦਿਨ ਅਸੀਂ ਮਨਾਉਨੇ ਆ ਬੜੇ ਫਕਰ ਨਾਲ ਮਨਾਉਨੇ ਆ ਤੇ ਸਾਰੇ ਸਾਡੇ ਅਫਸਰ ਸਾਹਿਬਾਨ ਜੀਐਸਓ ਸਾਹਿਬਾਨ ਤੇ ਜਵਾਨ ਸਭ ਇੱਥੇ ਇਕੱਠੇ ਹੁੰਦੇ ਆ ਤੇ ਅਸੀਂ ਅੱਗੇ ਤੋਂ ਵੀ ਇਸ ਤਰ੍ਹਾਂ ਮਨਾਉਦੇ ਰਾਵਾਂਗੇ ਇੱਕ ਤੋਂ ਹੀ ਸਵਾਲ ਪੁੱਛਿਆ ਜਿਹੜਾ ਭਰਤੀ ਘਟ ਹੋ ਰੇ ਜਵਾਨ ਉਹਦਾ ਸਭ ਤੋਂ ਵੱਡਾ ਕਾਰਨ ਹੈ ਕਿ ਜਿਹੜਾ ਅਗਨੀ ਵੀਰ ਸਕੀਮ ਕੀਤੀ ਸ਼ੁਰੂ ਗਵਰਨਮੈਂਟ ਨੇ ਇਹ ਬੰਦੋੜੀ ਚੇਰੀ ਕਿ ਉਹਦੀ ਵਜ੍ਹਾ ਨਾਲ ਸਾਡੀ ਰੈਜੀਮੈਂਟ ਦੇ ਵਿੱਚ ਜਵਾਨ ਬਹੁਤ ਘਟ ਗਏ ਆ ਸ਼ਕਤ ਬੜੀ ਘਟਿਆ ਸਾਨੂੰ ਪਤਾ ਲੱਗਦਾ ਰਹਿੰਦਾ ਇਹਨਾਂ ਗੱਲਾਂ ਦਾ ਤੇ ਇਹ ਅਸੀਂ ਫੇਰ ਰਿਕਵੈਸਟ ਕਰਾਂਗੇ ਗਵਰਨਮੈਂਟ ਨੂੰ ਇਹ ਸਕੀਮ ਬੰਦ ਹੋ ਜਾਈਂ ਜੀ ਜਿਤਨਾ ਪਹਿਲਾਂ ਭਤੀ ਹੁੰਦੇ ਸਨ ਸਿਰਫ ਪੂਰੀ ਨੌਕਰੀ ਕਰਕੇ ਹੋ ਫੇਰ ਹੀ ਭਤੀ ਹੋਣਗੇ ਲੋਕ ਅੱਜ ਕਿੰਨੇ ਲੋਕਾਂ ਨੇ ਹਾਜ਼ਰੀ ਲਈ ਹੈ ਕਿੰਨੇ ਪਰਿਵਾਰਾਂ ਨੇ ਇੱਥੇ ਆ ਕੇ ਪੜਨਾ ਕਾਫੀ ਤਕਰੀਬਨ 200 250 ਹੋਣਾ 250 ਵੱਧ ਹੋ ਗਏ ਪਰਿਵਾਰ ਪਹਿਲੀ ਵਾਰੀ ਕਰਾਇਆ ਤੁਹਾਨੂੰ ਜੀ ਪਹਿਲਾਂ ਵੀ ਇਸ ਤਰ੍ਹਾਂ ਨਹੀਂ ਆਜੀ ਪਹਿਲਾਂ ਵੀ ਕਰਦੇ ਹਾਂ ਹਰ ਸਾਲ ਪਰ ਕਿਹ ਹਰਮੰਦਰ ਸਾਹਿਬ ਅਰਮਨਦਰ ਸਾਹਿਬ ਨੇ ਕਿ ਇੱਥੇ ਕਰਾਇਆ ਪਹਿਲਾਂ ਕਿੱਥੇ ਕਰਦੇ ਪਹਿਲਾਂ ਅਸੀਂ ਕੋਈ ਕਿਸੇ ਡਿਸਟ੍ਰਿਕਟ ਕਰਾਉਣੇ ਕੋਈ ਕਿਸੇ ਫਿਰ ਇਕੱਠੇ ਹੋ ਗਏ ਜੀ ਹਾਂ ਜੀ ਇਹ ਲੱਗਦਾ ਨਹੀਂ ਕਿ ਇਸ ਤਰ੍ਹਾਂ ਨਾਲ ਆਪਸੀ ਪਿਆਰ ਹੋਰ ਵੱਧਾ ਬਹੁਤ ਜ਼ਿਆਦਾ ਅਸੀਂ ਕਈ 40-40 ਸਾਲ ਤੋਂ ਜਿਹੜੇ ਨਹੀਂ ਮਿਲੇ ਉਹ ਵੀ ਹੀ ਮਿਲ ਪਨੇ ਜੀ ਹਾਂ ਇਹ ਤਾਂ ਕੰਮ ਛੱਡੇ ਆ ਕਿਹੜੀ ਫੌਜੀ ਬੰਦੇ ਆ ਸਾਡੇ ਸਾਰੇ ਜ਼ਬਦੀ ਅਸੀਂ ਦੀ ਸਾਡੀ ਅਸਲੀ ਜ਼ਿੰਦਗੀ ਹੁੰਦੀ ਅਸੀਂ ਬਹੁਤ ਕੱਟੀ ਉਹਦੇ ਕਰਕੇ ਅਸੀਂ ਹਰ ਕਿਸ ਨੂੰ ਮਿਲਣਾ ਚਾਹੁੰਦੇ ਸਾਡਾ ਦਿਲੋਂ ਪਿਆਰ ਹੈ ਕਿਉਂਕਿ ਅਸੀਂ ਜਦੋਂ ਉਹ ਜ਼ਖਮੀ ਨਜਵਾਨ ਉਹਨੂੰ ਵੀ ਅਸੀਂ ਚੁੱਕ ਕੇ ਆਵਲੇ ਹੋਣੇ ਵੀ ਨਹੀਂ ਸਾਡਾ ਆਪਣਾ ਭਰਾ ਲੈ ਕੇ ਜਾਣਾ ਇਸੇ ਜੋਸ਼ ਦੇ ਨਾਲ ਇਹ ਚੱਲਦੀ ਆ ਕਿ ਨਹੀਂ ਮੈਂ ਹਰ ਸਾਲ ਪ੍ਰੋਮ ਇੱਥੇ ਹੀ ਕਰਵਾਇਆ ਜਾਵੇਗਾ ਸ਼੍ਰੀ ਕਾਪਟਨ ਸਾਹਿਬ ਦੇਖੋ ਪ੍ਰਮਾਤਮਾ ਦੀ ਵਸਤੀ ਗੱਲ ਆ ਕਿੱਥੇ ਕਿੱਥੇ ਸਾਰੇ ਸੰਗਤ ਦੇ ਨਾਲ ਮਿਲ ਕੇ ਜਿੰਨਾ ਉਹ ਕਹਾ ਕਰਨਗੇ ਉਨਾ ਕਰਾਉਣਾ ਹੈ ਕਰਾਉਣਾ ਹੀ ਹਰ ਸਾਲ ਕਰਾਉਣਾ ਮੈਂ ਕੈਪਟਨ ਹਰਜੀਤ ਸਿੰਘ 76 ਇਹਦੀ OPL ਦੀ ਲੜਾਈ ਹੋਈ ਹੈ ਉਸ ਵੇਲੇ ਮੈਂ ਸਿਪਾਈ ਸੀ ਕੁਝ ਨਾ ਜਿਹੜਾ ਹਮਲਾ ਹੋਇਆ ਉਹਦੇ ਵਿੱਚ ਲੀਡਿੰਗ ਕੰਪਨੀ ਦੇ ਵਿੱਚ ਸਿਪਾਈ ਸੀਗਾ ਸਾਰੀ ਲੜਾਈ ਜਿਹੜੀ ਹੈ ਉਹ ਲੜੀਆ ਔਰ ਅੱਖਾਂ ਨਾਲ ਦੇਖੀ ਹੈ ਦੁਸ਼ਮਣ ਨੇ ਸਾਡੇ ਏਰੀਏ ਤੇ ਆ ਕੇ ਕਬਜ਼ਾ ਕਰ ਲਿਆ ਸੀ ਉਹਨੂੰ ਜ਼ਮੀਨ ਨੂੰ ਛਡਾਉਣ ਵਾਸਤੇ ਹਿੰਦੁਸਤਾਨ ਦੀ ਆਰਮੀ ਨੇ ਸਭ ਤੋਂ ਵੱਡਾ ਔਰ ਪਹਿਲਾ ਹਮਲਾ ਇੱਕ ਬਰਗੇਡ ਦਾ ਕੀਤਾ ਹੈ ਉਸ ਤੋਂ ਪਹਿਲਾਂ ਕਦੇ ਵੀ ਇੰਡੀਅਨ ਆਰਮੀ ਨੇ ਇੱਕ ਬਟਾਲੀਆਂ ਤੋਂ ਵੱਡਾ ਹਮਲਾ ਨਹੀਂ ਕੀਤਾ ਉਹ ਜ਼ਮੀਨ ਛਡਾਉਣ ਵਾਸਤੇ ਸਾਨੂੰ ਕਾਫੀਆਂ ਮਤਲਬ ਕੁਰਬਾਨੀਆਂ ਦੇਣੀਆਂ ਪਈਆਂ ਜਿਹੜੇ ਸਾਡੇ ਸਾਥੀ ਉਸ ਲੜਾਈ ਵਿੱਚ ਸ਼ਹੀਦ ਹੋਏ ਨੇ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦਿਆਂ ਹੋਇਆਂ ਸਾਡੇ ਸੈਵਨ ਸਿੱਖ ਦੇ ਪੈਨਸ਼ਨਰਾਂ ਨੇ ਅਤੇ ਹਾਜ਼ਰ ਜਿਹੜੇ ਨੌਕਰੀ ਕਰ ਰਹੇ ਨੇ ਸਾਰਿਆਂ ਨੇ ਰਲ ਮਿਲ ਕੇ ਉਹਨਾਂ ਦੀ ਯਾਦ ਵਿੱਚ ਸ੍ਰੀ ਕਾਲ ਤਰ ਸਾਹਿਬ ਤੇ ਖੰਡ ਪਾਰ ਸਾਹਿਬ ਆਰੰਭ ਕਰਵਾਏ ਸੀ ਜਿਨ੍ਹਾਂ ਦੇ ਅੱਜ ਭੋਗ ਪਏ ਨੇ ਸਾਨੂੰ ਬੜੀ ਖੁਸ਼ੀ ਹੋਈ ਹੈ ਕਿ 60 ਸਾਲ 65 ਦੀ ਲੜਾਈ ਨੂੰ ਅੱਜ ਹੋ ਗਏ ਨੇ ਤੇ 60 ਸਾਲਾਂ ਬਾਅਦ ਸਾਨੂੰ ਸ੍ਰੀ ਹਰਮੰਦਰ ਸਾਹਿਬ ਵਿਖੇ ਸ੍ਰੀ ਖੰਡ ਪਾਰ ਸਾਹਿਬ ਕਰਵਾਉਣ ਦਾ ਮੌਕਾ ਮਿਲਿਆ 72 ਜੇ ਲੜਾਈਆਂ ਤੁਸੀਂ ਸਾਰੇ ਨੇ ਇਹ ਗੜੀਆਂ ਜਿਹੜੇ ਆਏ ਹੋਏ ਨਹੀਂ ਸਿੱਕੇ ਸਾਰੇ ਨਹੀਂ 65 ਦੀ ਲੜਾਈ ਵਾਲੇ ਜਿਹੜੇ ਨੇ ਉਹ ਬਹੁਤ ਘੱਟ ਨੇ ਉਹ ਲਗਭਗ ਦਸਕ ਜਾਣੇ ਪੰਕੇ ਨੇ ਇੱਥੇ ਬਾਕੀ 71 ਦੀ ਲੜਾਈ ਵਾਲੇ ਜਿਹੜੇ ਆ ਉਹ ਹੋਰ ਜ਼ਿਆਦਾ ਨੇ ਕਿਉਂਕਿ 71 ਦੀ ਲੜਾਈ 6 ਸਾਲ ਬਾਅਦ ਹੋਈ ਹੈ ਇਸ ਕਰਕੇ ਉਹ ਨਫਰੀ ਕਾਫੀ ਹੈਗੀ ਹੈ ਬਾਕੀ ਜਿਹੜੇ ਇਹਨਾਂ ਦੋਨਾਂ ਲੜਾਈਆਂ ਤੋਂ ਬਾਅਦ ਚ ਪਰ ਕੀ ਹੋਏ ਨੇ ਉਹ ਅੱਜ ਜਿਹੜੇ ਹਾਜ਼ਰ ਹੋਏ ਉਹਨਾਂ ਦੀ ਗਿਣਤੀ ਜ਼ਿਆਦਾ ਹੈ ਮੈਂ ਕੈਪਟਨ ਦਰਬਾਰਾ ਸਿੰਘ ਜੀ ਇਹ ਅਸੀਂ ਸ਼ਹੀਦਾਂ ਦਾ ਮਨਾਉਨੇ ਆ ਸਾਨੂੰ 165 ਦੇ ਜਿਹੜੇ ਸਾਡੇ ਨਾਲ ਜਵਾਨ ਸ਼ਹੀਦ ਹੋਏ ਆ ਉਹਨਾਂ ਦਾ ਦਿਨ ਅਸੀਂ ਮਨਾਉਨੇ ਆ ਬੜੇ ਫਕਰ ਨਾਲ ਮਨਾਉਨੇ ਆ ਤੇ ਸਾਰੇ ਸਾਡੇ ਅਫਸਰ ਸਾਹਿਬਾਨ ਜੀਐਸਓ ਸਾਹਿਬਾਨ ਤੇ ਜਵਾਨ ਸਭ ਇੱਥੇ ਇਕੱਠੇ ਹੁੰਦੇ ਆ ਤੇ ਅਸੀਂ ਅੱਗੇ ਤੋਂ ਵੀ ਇਸ ਤਰ੍ਹਾਂ ਮਨਾਉਦੇ ਰਾਵਾਂਗੇ ਇੱਕ ਤੋਂ ਹੀ ਸਵਾਲ ਪੁੱਛਿਆ ਜਿਹੜਾ ਭਰਤੀ ਘਟ ਹੋ ਰਹੀ ਜਵਾਨ ਉਹਦਾ ਸਭ ਤੋਂ ਵੱਡਾ ਕਾਰਨ ਹੈ ਕਿ ਜਿਹੜਾ ਅਗਨੀ ਵੀਰ ਸਕੀਮ ਕੀਤੀ ਸ਼ੁਰੂ ਗਵਰਨਮੈਂਟ ਨੇ ਇਹ ਬੰਦ ਹੋਣੀ ਚਾਹੀਦੀ। ਕਿਉਂਕਿ ਉਹਦੀ ਵਜ੍ਹਾ ਨਾਲ ਸਾਡੀ ਰੈਜੀਮੈਂਟ ਦੇ ਵਿੱਚ ਜਵਾਨ ਬਹੁਤ ਘਟ ਗਏ ਆ। ਸੰਖ ਬੜੀ ਘਟਿਆ। ਸਾਨੂੰ ਪਤਾ ਲੱਗਦਾ ਰਹਿੰਦਾ ਇਹਨਾਂ ਗੱਲਾਂ ਦਾ ਤੇ ਇਹ ਅਸੀਂ ਵੀ ਰਿਕਵੈਸਟ ਕਰਾਂਗੇ ਗਵਰਨਮੈਂਟ ਨੂੰ ਤੇ ਸਕੀਮ ਬੰਦ ਹੋ ਜੇਂਦੀ। ਜਿੱਤਨਾ ਪਹਿਲਾਂ ਭਰਤੀ ਹੁੰਦੇ ਸੀ ਉਹ ਸਿਰਫ ਪੂਰੀ ਨੌਕਰੀ ਕਰਕੇ ਹੋ। ਫੇਰ ਹੀ ਭਰਤੀ ਹੋਣੀ ਲੋ। ਅੱਜ ਕਿੰਨੇ ਲੋਕਾਂ ਨੇ ਹਾਜ਼ਰੀ ਫਰੀਏ ਕਿੰਨੇ ਪਰਿਵਾਰਾਂ ਨੇ ਇੱਥੇ ਆ ਕੇ ਕੋਟਨਾ। ਕਾਫੀ ਤਕਰੀਬਨ 200-250 ਹੋਣਾ। ਕਈ ਸੋ ਬਾਤ ਵਰਗਾ ਪਰਵਾਰ ਪਹਿਲੀ ਵਾਰੀ ਕਰਾਇਆ ਤੁਹਾਨੂੰ ਪਹਿਲਾਂ ਵੀ ਇਸ ਤੋਂ ਮਿਲਿਆ ਜੀ ਪਹਿਲਾਂ ਵੀ ਕਰਦੇ ਹਰ ਸਾਲ ਪਰ ਕਿ ਹਰਮੰਦਰ ਸਾਹਿਬ ਹਰਮੰਦਰ ਸਾਹਿਬ ਅੱਜ ਕੀ ਇੱਥੇ ਕਰਾਇਆ ਸੀ ਪਹਿਲਾਂ ਕਿੱਥੇ ਕਰਦੇ ਪਹਿਲਾਂ ਅਸੀਂ ਕਦੀ ਕਿਸੇ ਡਿਸਟ੍ਰਿਕਟ ਕਰੋਨੇ ਕਦੀ ਕਿਸੇ ਫਰੇ ਇਕੱਠੇ ਹੋ ਕੇ ਜੀ ਹਾਂ ਜੀ ਇਹ ਲੱਗਦਾ ਨਹੀਂ ਕਿ ਇਸ ਤਰ੍ਹਾਂ ਨਾਲ ਆਪਸੀ ਪਿਆਰ ਹੋਰ ਵਧਾ ਰੋਹ ਜਿਆਦਾ ਅਸੀਂ ਕਈ 40 40 ਸਾਲ ਤੋਂ ਜਿਹੜੇ ਨਹੀਂ ਮਿਲੇ ਉਹ ਵੀ ਮਿਲ ਪਨੇ ਜੀ ਹਾਂ ਇਹ ਤਰ੍ਹਾਂ ਕੰਮ ਕਰਦੇ ਆ ਕਿਹੜੀ ਫੌਜੀ ਬੰਦੇ ਆ ਸਾਡੇ ਗਾਏ ਸਾਰੇ ਵਧੀਆ ਜੀ ਸਾਡੀ ਅਸਲੀ ਜ਼ਿੰਦਗੀ ਹੁੰਦੀ ਅਸੀਂ ਬਹੁਤ ਕੱਟੀ ਹੈ ਉਹਦੇ ਕਰਕੇ ਅਸੀਂ ਹਰ ਕੋ ਨੂੰ ਮਿਲਣਾ ਚਾਹੁੰਦੇ ਸਾਡਾ ਦਿਲੋਂ ਪਿਆਰ ਹੈ ਕਿਉਂਕਿ ਅਸੀਂ ਜਦੋਂ ਕੋਈ ਜ਼ਖਮੀ ਹੁੰਦਾ ਜਵਾਨ ਉਹਨੂੰ ਵੀ ਅਸੀਂ ਚੁੱਕ ਕੇ ਆਵਦੇ ਹੁਣੇ ਵੀ ਨਹੀਂ ਸਾਡਾ ਆਪਣਾ ਭਰਾ ਲੈ ਕੇ ਜਾਣ ਇਸੇ ਜੋਸ਼ ਦੇ ਨਾਲ ਇਹ ਚੱਲਦੀ ਆ ਕਿ ਨਹੀਂ ਹਰ ਸਾਲ ਫਰਮ ਇੱਥੇ ਹੀ ਕਰਵਾਇਆ ਜਾਵੇਗਾ ਸ਼੍ਰੀ ਕਾਪਸਾਈ ਦੇਖੋ ਪ੍ਰਮਾਤਮਾ ਦੀ ਵਕਤੀ ਗੱਲ ਆ ਕਿੱਥੇ ਕਿੱਥੇ ਸਾਰੇ ਸੰਗਤ ਦੇ ਨਾਲ ਮਿਲ ਕੇ ਜਿੰਨਾ ਉਹ ਕਹਾ ਕਰਨਗੇ ਉਦਾਂ ਕਰਾਉਣਾ ਹੈ ਕਰਾਉਣਾ ਹੀ ਹਰ ਸਾਲ ਕਰਾਉਣਾ ਹੈ